ਵਿਚਾਰਦਾ ਹੈ। ਆਪ ਮੁਹਾਰੇ ਉਹਦੇ ਮਨ ਦੇ ਵਿੱਚ ਬਹੁਤ ਸਾਰੇ ਖਿਆਲ ਪੈਦਾ ਹੋ ਜਾਂਦੇ। ਦੋਵੇਂ ਇੱਕ ਦੂਜੇ ਦੇ ਸਾਹਮਣੇ ਖਿਆਲ ਵਿਅਕਤ ਕਰ ਰਹੇ ਸਨ। ਪਤੀ ਨੇ ਕਿਹਾ, ਸਾਨੂੰ ਅਰਦਾਸ ਕਰਨੀ ਚਾਹੀਦੀ ਹੈ। ਪਤਨੀ ਨੇ ਬੜੇ ਪਿਆਰ ਦੇ ਨਾਲ ਕਿਹਾ, ਪਤੀ ਜੀਓ, ਆਹ ਗੱਲ ਤੇ ਬਹੁਤ ਪਹਿਲਾਂ ਕਰ ਲੈਣੀ ਚਾਹੀਦੀ ਸੀ। ਫਿਰ ਭਾਈ ਰਾਮੂ ਨੇ ਬੜੇ ਪਿਆਰ ਦੇ ਨਾਲ ਕਿਹਾ, ਹੈ ਤੇ ਸਚਾਈ ਹੈ, ਅਰਦਾਸ ਤੇ ਪਹਿਲਾਂ ਕਰਨੀ ਚਾਹੀਦੀ ਸੀ, ਸਮਾਂ ਲੰਘ ਗਿਆ, ਪਰ ਹੁਣ ਜਦੋਂ ਜਾਗ ਗਏ ਆ ਉਦੋਂ ਸਮਝ ਲਓ ਕਿ ਸਵੇਰਾ ਹੋ ਗਿਆ। ਬੇਸ਼ੱਕ ਬੁਢਾਪੇ ਦੇ ਵਿੱਚ ਜ਼ਿੰਦਗੀ ਜੀਵਨ ਗੁਜ਼ਰਦਾ ਜਾ ਰਿਹਾ ਹੈ, ਪਰ ਇਹ ਤੇ ਸਾਡੀ ਦੁਨਿਆਵੀ ਸੋਚ ਹੈ, ਇਹ ਤੇ ਗੁਰੂ ਕਿਰਪਾ ਕਰੇ ਉਹ ਪੂਰਨ ਹੋ ਜਾਏ। ਫਿਰ ਅਰਦਾਸ ਕਰੀਏ ਕਿੱਥੇ? ਫਿਰ ਗੁਰੂ ਨਾਨਕ ਪਾਤਸ਼ਾਹ ਤੇ ਕਿਰਪਾ ਹੋ ਸਕਦੀ ਹੈ। ਗੁਰੂ ਨਾਨਕ ਪਾਤਸ਼ਾਹ ਹੀ ਕਿਰਪਾ ਕਰਨਗੇ, ਉਹੀ ਮਿਹਰ ਕਰਨਗੇ, ਸਾਡੀ ਅਰਦਾਸ ਕੀਤੀ ਹੋਈ ਉਹ ਸੁਣਨਗੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਪਰ ਇੱਥੇ ਤੇ ਅਰਦਾਸ ਨਹੀਂ ਹੋਏਗੀ, ਅਰਦਾਸ ਤੇ ਗੁਰਾਂ ਕੋਲੇ ਹੋਏਗੀ, ਗੁਰੂ ਚਰਨਾਂ ਦੇ ਵਿੱਚ ਜਾ ਕੇ ਹੋਏਗੀ। ਫਿਰ ਤੇ ਸਾਨੂੰ ਅਨੰਦਪੁਰ ਸਾਹਿਬ ਕਲੰਗੀ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾਣਾ ਹੋਏਗਾ। ਦੋਹਾਂ ਨੇ ਵਿਚਾਰ ਕਰ ਲਈ। ਪੁਰਾਤਨ ਸਮੇਂ ਦੇ ਵਿੱਚ ਦੂਰ ਦਰਾਡੇ ਤੋਂ ਗੁਰੂ ਕੀਆਂ ਸੰਗਤਾਂ ਦੀਵਾਲੀ ਦੇ ਮੌਕੇ ਤੇ, ਵਿਸਾਖੀ ਦੇ ਮੌਕੇ ਤੇ ਗੁਰੂ ਚਰਨਾਂ ਵਾਸਤੇ ਪੈਦਲ ਤੁਰ ਕੇ ਆਉਂਦੀਆਂ ਹੁੰਦੀਆਂ ਸਨ। ਭਾਵੇਂ ਬਲਖ ਬੁਖਾਰਾ ਹੈ, ਭਾਵੇਂ ਗਜ਼ਨਵੀ ਹੈ, ਜਾਂ ਫਿਰ ਰੋਹਤਾਸ ਹੈ, ਸੰਗਤਾਂ ਮਨ ਬਣਾ ਲੈਂਦੀਆਂ ਸਨ। ਇੱਕ ਇਕੱਠ ਦੇ ਰੂਪ ਸੰਗਤਾਂ ਹੌਲੇ ਹੌਲੇ ਗੁਰੂ ਦਰਸ਼ਨਾਂ ਵਾਸਤੇ ਤੁਰਦੀਆਂ ਸਨ। ਰਸਤੇ 'ਚ ਪੜਾਅ ਕਰਦੇ, ਨਾਮ ਸਿਮਰਨ ਹੁੰਦਾ, ਬਾਣੀ ਪੜ੍ਹੀ ਜਾਂਦੀ ਤੇ ਅੰਨ ਪਾਣੀ ਛਕਣ ਤੋਂ ਬਾਅਦ ਫੇਰ ਪੂਰੀ ਦੀ ਪੂਰੀ ਸੰਗਤ ਅਗਲੇ ਪੜਾਅ ਵੱਲ ਤੁਰ ਪੈਂਦੀ ਸੀ। ਇਸ ਲਈ ਸੰਗਤ, ਭਾਈ ਰਾਮੂ ਵੀ ਆਪਣੇ ਨਗਰ ਦੀ ਸੰਗਤ ਦੇ ਨਾਲ ਤੁਰਿਆ ਹੈ। ਸੰਗਤ ਨੇ ਬਹੁਤ ਸਾਰੀਆਂ ਭੇਟਾਵਾਂ ਲਈਆਂ ਨੇ, ਗੁਰੂ ਨੂੰ ਅਰਪਣ ਕਰੀਏ, ਸਮਰਪਣ ਦੀ ਭਾਵਨਾ ਹੁੰਦੀ ਹੈ। ਅਸਲ ਦੇ ਵਿੱਚ ਸਿੱਖ ਉਹਦੀ ਇੱਕ ਸਦਾ ਆਸਾ ਬਣਿਆ ਰਹਿੰਦਾ ਹੈ, ਮੈਂ ਦਸਾਂ ਨਹੁੰਆਂ ਦਾ ਕਿਰਤੀ ਹਾਂ, ਮੈਂ ਕਾਮਾ ਆਂ, ਮੈਂ ਮਿਹਨਤੀ ਹਾਂ, ਫਿਰ ਦਸਵੰਧ ਜ਼ਰੂਰ ਕੱਢਾਂ। ਇੱਕ ਗੱਲ ਧਿਆਨ ਦੇ ਨਾਲ ਸੁਣੋ, ਪ੍ਰੇਮ ਨਾਲ ਸੁਣੋ। ਗੁਰੂ ਘਰ ਦੇ ਵਿੱਚ ਆ ਜੋ ਕੁਝ ਵੀ ਚੱਲਦਾ ਹੈ, ਭਾਵੇਂ ਚੰਗੀਆਂ ਚੀਜ਼ਾਂ ਲੱਗੀਆਂ ਨੇ, ਵੱਡੇ ਵੱਡੇ ਗੁਰੂ ਘਰ ਬਣੇ ਨੇ, ਭਾਵੇਂ ਗੁਰੂ ਕਾ ਲੰਗਰ ਚੱਲਦਾ ਹੈ, ਇਹ ਕਿਸੇ ਵੱਡੇ ਅਮੀਰ ਨੇ ਨਹੀਂ ਬਣਾਇਆ। ਜੇ ਇਹ ਬਣੀਆਂ ਨੇ ਚੀਜ਼ਾਂ, ਇਹ ਦਸਵੰਧ ਦੇ ਤੌਰ ਤੇ ਬਣੀਆਂ।
ਸਮੇਂ ਦਾ ਹਾਕਮ ਅਕਬਰ ਬਾਦਸ਼ਾਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਸ਼ਨਾਂ ਵਾਸਤੇ ਆਇਆ। ਦਰਸ਼ਨ ਕੀਤੇ, ਲੰਗਰ ਦੇ ਵਿੱਚ ਬੈਠ ਕੇ ਪ੍ਰਸਾਦਾ ਵੀ ਛਕਿਆ ਆਇਆ। ਗੁਰੂ ਕੇ ਬੋਲ, ਗੁਰੂ ਕੇ ਵਿਚਾਰ ਸੁਣ ਕੇ ਖੁਸ਼ ਹੋ ਗਿਆ। ਬੜੇ ਪਿਆਰ ਦੇ ਨਾਲ ਕਹਿੰਦਾ ਹੈ, ਪਾਤਸ਼ਾਹ, ਲੰਗਰ ਬਹੁਤ ਸੋਹਣਾ ਬਣਾਉਂਦੇ ਆ, ਸੰਗਤ ਇੱਕ ਪੰਗਤ ਦੇ ਵਿੱਚ ਬੈਠ ਕੇ ਛਕਦੀ ਹੈ, ਇਹ ਤੇ ਬਰਾਬਰਤਾ ਦੀ ਗੱਲ ਹੈ, ਮੈਨੂੰ ਬਹੁਤ ਸੋਹਣਾ ਲੱਗਿਆ। ਇਸ ਲਈ ਲੰਗਰ ਲਈ ਕੁਝ ਭੂਮੀ, ਕੁਝ ਜ਼ਮੀਨ ਮੈਂ ਡੋਨੇਟ ਕਰਦਾ, ਮੈਂ ਦਾਨ ਵਜੋਂ ਦੇ ਦਿੰਦਾ। ਸਤਿਗੁਰੂ ਮੁਸਕਾਏ। ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਬਾਦਸ਼ਾਹ ਸਲਾਮਤ, ਇਹ ਆਪ ਜੀ ਦੀ ਸੋਚ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਉਹ ਲੰਗਰ ਚੱਲੇਗਾ, ਗੁਰੂ ਨਾਨਕ ਦਾ ਲੰਗਰ ਨਹੀਂ ਰਹੇਗਾ, ਉਹ ਅਕਬਰ ਬਾਦਸ਼ਾਹ ਦਾ ਲੰਗਰ ਬਣ ਜਾਏਗਾ। ਗੁਰੂ ਨਾਨਕ ਦਾ ਲੰਗਰ ਦਸਵੰਧ ਦੇ ਨਾਲ ਚੱਲਦਾ ਹੈ। ਪਰ ਇਹ ਫੇਰ ਵੀ ਕਹਿੰਦਾ ਹੈ, ਮੈਂ ਮੂੰਹ ਤੋਂ ਬੋਲ ਚੁੱਕਾ ਹਾਂ, ਮੈਂ ਬਾਦਸ਼ਾਹ ਹਿੰਦੁਸਤਾਨ ਦਾ, ਤੇ ਇਸ ਲਈ ਰਟੌਲ ਝਬਾਲ ਇਲਾਕੇ ਦੀ ਜਿਹੜੀ ਜ਼ਮੀਨ ਹੈ, ਉਹਨੇ ਬੀਬੀ ਭਾਨੀ ਦੇ ਨਾਂ ਕਰਾ ਦਿੱਤੀ ਸੀ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਅੱਜ ਵੀ ਉਸ ਇਲਾਕੇ ਦੀ ਪ੍ਰਾਪਰਟੀ, ਜ਼ਮੀਨ ਉਹ ਗੁਰੂ ਘਰ ਦੇ ਨਾਲ ਹੈ। ਆਓ ਸੰਗਤ, ਧਿਆਨ ਦਿਓ, ਮੈਂ ਟੂਕ ਤਾਂ ਦਿੱਤੀ ਹੈ, ਗੁਰੂ ਘਰ ਦੇ ਵਿੱਚ ਜੋ ਕੁਝ ਹੁੰਦਾ ਹੈ ਉਹਦੇ ਵਿੱਚ ਸਰਬ ਸਾਂਝੀਵਾਲਤਾ ਹੁੰਦੀ ਹੈ। ਲੰਗਰ ਚੱਲੇ, ਸਰਬ ਸਾਂਝੀਵਾਲਤਾ ਹੈ। ਗੁਰਬਾਣੀ ਪੜ੍ਹੀ ਜਾਂਦੀ ਹੈ, ਸਰਬ ਸਾਂਝੀਵਾਲਤਾ ਹੈ। ਜੇ ਸਮੁੱਚੇ ਤੌਰ ਤੇ ਗੁਰਮੁਖ ਅਰਦਾਸ ਕਰਦੇ ਆ ਤੇ ਅੰਤ ਦੇ ਵਿੱਚ ਉਚਾਰਨ ਕਰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੰਗਤ ਪਹੁੰਚੀ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਨ ਵਾਸਤੇ। ਸੰਗਤਾਂ ਇੱਕ ਕਤਾਰ ਦੇ ਵਿੱਚ, ਇੱਕ ਲਾਈਨ ਦੇ ਵਿੱਚ ਲੱਗ ਕੇ ਗੁਰੂ ਪਾਤਸ਼ਾਹ ਦੇ ਦਰਸ਼ਨ ਕਰਦੀਆਂ ਨੇ। ਇੱਥੇ ਗੁਰਸਿੱਖ ਭਾਈ ਰਾਮੂ ਵੀ ਖਲੋਤਾ ਹੈ। ਮਨ ਤੋਂ ਸੋਚਦਾ ਹੈ, ਮਨਾ, ਅਰਦਾਸ ਕਰੇਗਾ, ਗੁਰੂ ਬਖਸ਼ਿਸ਼ ਕਰੇ, ਤੇਰੇ ਹੋ ਜਾਏ ਪੁੱਤਰ, ਤੇਰੇ ਹੋ ਜਾਏ ਧੀ, ਪਰ ਤੂੰ ਉਹ ਬੱਚਾ ਗੁਰੂ ਨੂੰ ਹੀ ਸਮਰਪਿਤ ਕਰ ਦੇ। ਇੱਕ ਵਾਰੀ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ। ਲਾਈਨ 'ਚ ਖਲੋਤਾ ਹੈ ਭਾਈ ਰਾਮੂ, ਮਨ ਨੇ ਉਡਾਰੀ ਭਰੀ ਹੈ, ਇੱਧਰ ਗਿਆ ਮਨ, ਉੱਧਰ ਗਿਆ। ਆਖਿਰ ਮਨ ਦੇ ਵਿੱਚ ਵੇਦਨਾ ਹੈ, ਮਨ ਦੇ ਵਿੱਚ ਪ੍ਰੇਮ ਹੈ, ਮਨ ਦੇ ਵਿੱਚ ਚਾਹ ਹੈ। ਖੜਾ ਖੜਾ ਗੁਰੂ ਕਾ ਸਿੱਖ ਭਾਈ ਰਾਮੂ ਔਲਾਦ ਦੀ ਮੰਗ ਵੀ ਕਰੀ ਜਾਂਦਾ ਹੈ, ਕੁਝ ਸੋਚੀ ਜਾਂਦਾ ਹੈ। ਉਸ ਨੂੰ ਢਾਡੀ ਜਥਾ ਯੂੰ।
ਖੜਿਆਂ ਵਿੱਚ ਕਤਾਰ ਦੇ ਸਿਖਰਾਂ ਮੂੰਹ ਪਾਈ, ਖੜਿਆਂ ਵਿੱਚ ਕਤਾਰ ਦੇ ਸਿਖਰਾਂ ਮੂੰਹ ਪਾਈ। ਮਨ ਉੱਚਾ ਨੀਵਾਂ ਹੋ ਰਿਹਾ ਕਰੇ ਮੰਗ ਮੰਗਾਈ, ਉੱਚਾ ਨੀਵਾਂ ਹੋ ਰਿਹਾ ਕਰੇ ਮੰਗ ਮੰਗਾਈ। ਮਨ ਆਨੰਦਪੁਰੀ ਵਿੱਚ ਵਸਦਾ ਮੇਰਾ ਸੋਹਣਾ ਮਾਹੀ, ਮਨ ਆਨੰਦਪੁਰੀ ਵਿੱਚ ਵਸਦਾ ਮੇਰਾ ਸੋਹਣਾ ਮਾਹੀ। ਭਗਤੀ ਸ਼ਕਤੀ ਰੱਬ ਦੀ ਦਿਸੈ ਜੋਤ ਇਲਾਹੀ, ਭਗਤੀ ਸ਼ਕਤੀ ਰੱਬ ਦੀ ਦਿਸੈ ਜੋਤ ਇਲਾਹੀ। ਜੇ ਇੱਛਾ ਲੈ ਕੇ ਆ ਗਿਆ ਨਾ ਕਰ ਲੁਕਾਈ, ਜੇ ਇੱਛਾ ਲੈ ਕੇ ਆ ਗਿਆ ਨਾ ਕਰ ਲੁਕਾਈ। ਆਪੇ ਗੁਰੂ ਦਸਮੇਸ਼ ਨੇ ਮਨ ਮੰਗ ਉਠਾਈ, ਆਪੇ ਗੁਰੂ ਦਸਮੇਸ਼ ਨੇ ਮਨ ਮੰਗ ਉਠਾਈ।
ਲੈਣ ਦੇਣ ਉਹਦੇ ਵੱਸ ਹੈ, ਉਹ ਸੱਤ
ਸਿਪਾਹੀ।
ਲੈਣ ਦੇਣ ਉਹਦੇ ਵੱਸ ਹੈ, ਉਹ ਸੱਤ
ਸਿਪਾਹੀ।
ਜੋ ਦੇਵੇ ਉਹ ਮਲਕੀਤ ਨੂੰ
ਮੈਂ ਦੇਵਾਂ ਚੜਾਈ।
ਦੇਵੇ ਉਹ ਮਲਕੀਤ ਨੂੰ
ਮੈਂ ਦੇਵਾਂ ਚੜਾਈ।
ਜੋ ਦੇਵੇ ਉਹ ਮਲਕੀਤ ਨੂੰ ਮੈਂ ਦੇਵਾਂ ਚੜਾਈ।
ਸੰਗਤ ਜੀ, ਇਤਿਹਾਸ ਦੇ ਪੰਨੇ ਆ, ਪਾਵਨ ਪ੍ਰਸੰਗ ਜਿਹੜਾ ਆਪ ਸਰਵਣ ਕਰ ਰਹੇ ਹੋ, ਇਹ ਹੈ ਮਾਤਾ ਸਾਹਿਬ ਕੌਰ, ਪੰਥ ਦੀ।